ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਹੈਗੀ ਅੱਜ ਵੀਹ ਤਰੀਕ ਆ, ਦੀਵਾਲੀ ਹੈਗੀ ਆਪਣੀ ਇੱਕੀ ਤਰੀਕ ਦੀ, ਕੱਲ੍ਹ ਨੂੰ ਮਨਾਵਾਂਗੇ ਦੀਵਾਲੀ। ਤੇ ਅੱਜ ਆਪਾਂ ਕੜੀ ਬਣਾਉਣ ਦੀ ਤਿਆਰੀ ਕਰ ਰਹੇ ਹਾਂ। ਕੜੀ ਬਣਾਵਾਂਗੇ ਅੱਜ ਸ਼ਾਮ ਦੀ। ਸਵੇਰੇ ਤਾਂ ਖਾਏ ਸੀ ਆਲੂ ਪਕੌੜੇ, ਸ਼ਾਮ ਨੂੰ ਬਣਾਈ ਕੜੀ। ਅੱਜ ਨਾ ਅਬੂ ਦੇ ਦੇਖੋ ਪਟਕੇ ਪਰ ਰੁਮਾਲ ਬੰਨਤਾ। ਹੁਣ ਮੈਂ ਅੱਗ ਬਾਲ ਰਹੀ ਹਾਂ। ਹੁਣ ਇਹਨੂੰ ਐ ਵੀ ਮੈਂ ਬਾਲੂੰਗਾ ਅੱਗ, ਕਿਉਂਕਿ ਇਹਨੂੰ ਹਮੇਸ਼ਾ ਐ ਰਹਿੰਦਾ ਜਦ ਅਸੀਂ ਚੁੱਲ੍ਹੇ 'ਚ ਅੱਗ ਬਾਲਦੇ ਆ ਵੀ ਮੈਂ ਬਾਲੂੰਗਾ ਅੱਗ। ਆ ਤੂੰ ਪਿੱਛੇ ਹੋ ਜਾ, ਇੱਥੇ ਬਹਿ ਜਾ, ਇੱਥੇ ਬਹਿ ਜਾ, ਚੱਲ ਇੱਥੇ ਬਹਿ ਕੇ ਦੇਖ ਲੈ। ਆ ਥੈਲੇ ਤੇ ਬਹਿ ਜਾ, ਬਹਿ ਜਾ। ਸਾਢੇ ਚਾਰ ਦਾ ਟਾਈਮ ਹੋ ਗਿਆ ਤੇ ਆਪਾਂ ਹੁਣ ਨਾ ਫਟਾਫਟ ਕੜੀ ਬਣਾ ਧਰ ਦਈਏ, ਫਿਰ ਆਟਾ ਗੁੰਨ ਕੇ ਬਾਅਦ ਚ ਰੋਟੀ ਲਾ ਕੇ। ਅੱਜ ਅਸੀਂ ਨਾ ਗੁਰਦੁਆਰਾ ਸਾਹਿਬ ਜਾਣ ਤੋਂ ਪਹਿਲਾਂ ਹੀ ਰੋਟੀ ਲਾ ਲਾਂਗੇ, ਕਿਉਂਕਿ ਰਾਤ ਨਾ ਇੰਨਾ ਜ਼ਿਆਦਾ ਹਨੇਰਾ ਹੋ ਗਿਆ ਤਾਂ ਵੀ ਆ ਕੇ ਰੋਟੀ ਲਾਉਣ ਨਾਲ ਹਨੇਰਾ ਬਹੁਤ ਹੋ ਗਿਆ ਤਾਂ ਗੁਰਦੁਆਰੇ 'ਚ ਫਿਰ ਅਸੀਂ ਲੇਟ ਹੀ ਜਾਂਦੇ। ਤੇ ਹੁਣ ਅੱਜ ਰੋਟੀ ਲਾ ਕੇ ਕੰਮ ਨਿਬੇੜ ਕੇ ਫਿਰ ਗੁਰਦੁਆਰੇ ਜਾਵਾਂਗੇ, ਫਿਰ ਨਹੀਂ ਤਾਂ ਹਨੇਰੇ 'ਚ ਰੋਟੀ ਨਹੀਂ ਬਾਹਰ ਲਾਈ ਜਾਂਦੀ ਹੈਗੀ ਚੁੱਲ੍ਹੇ ਤੇ। ਅਸੀਂ ਨਾ ਹੁਣ ਜਿਹੜੀ ਆਹ ਖਿੜਕੀਆਂ ਵਗੈਰਾ ਤੇ ਜਿਹੜੀ ਡੈਕੋਰੇਸ਼ਨ ਹੈ ਉਹ ਅੰਦਰ ਫੁੱਲ ਫਲੇਰ ਜੇ ਅਸੀਂ ਲਾਤੇ। ਤੂੰ ਤਾਂ ਹਜੇ ਲਾਣੀ ਆ ਹਨਾ?
ਲਾਣੇ ਨੀ ਮੈਂ।
ਮੈਂ ਦੁਪਹਿਰੇ ਲਾਤੀਆਂ ਤੀਆਂ, ਫਿਰ ਮੈਂ ਸੋਚਿਆ ਵੀ ਚੱਲ ਮੈਂ ਸ਼ਾਮ ਨੂੰ ਫਿਰ ਮੈਂ ਸਬਜ਼ੀ ਧਰੂੰਗੀ, ਫਿਰ ਟਾਈਮ ਜਿਹਾ ਨਹੀਂ ਰਹਿੰਦਾ ਹੈਗਾ। ਟਾਈਮ ਨੂੰ ਕੋਈ ਇੰਨਾ ਟਾਈਮ ਵੀ ਨਹੀਂ ਲੱਗਦਾ, ਲੜੀਆਂ ਟੰਗਣੀਆਂ ਨੇ।
ਉਹ ਤਾਂ ਛੇ ਮਿੰਟ ਚ ਹੋ ਜਾਂਦਾ।
ਸਾਫ ਸਫਾਈ ਤਾਂ ਅਸੀਂ ਅੱਜ ਸਵੇਰ ਦੇ ਲੱਗੇ ਹੋਏ ਆ, ਸਾਰੀ ਸਾਫ਼ ਕਰਤਾ। ਉੱਪਰ ਅਸੀਂ ਸਾਰਾ ਸਾਫ਼ ਕਰਤਾ, ਰਸੋਈ ਵੀ ਅੱਜ ਦੁਬਾਰਾ ਸਾਫ਼ ਕਰੀ ਹੈ, ਵਿਹੜੇ ਧੋਤੇ ਸਾਰੇ, ਅੱਜ ਘਰ ਸਾਰਾ ਧੋਤਾ ਸੀ ਵੀ ਵਧੀਆ ਬਣਾ ਲਿਆ ਆਪਣਾ।
ਵਿਹੜੇ ਵੀ ਧੋਤੇ, ਸਾਰੇ ਵਿਹੜੇ ਧੋਤੇ।
ਕੱਲ ਨੂੰ ਦੀਵਾਲੀ ਲਈ ਰੈਡੀ ਕਰ ਲਿਆ। ਅੱਧੀ ਜਿਹੜੀ ਡੈਕੋਰੇਸ਼ਨ ਧਰਤੀ ਤੇ ਕਰਨੀ ਆ ਉਹ ਤਾਂ ਕੱਲ ਨੂੰ ਕਰਾਂਗੇ ਅਸੀਂ।
ਕੱਲੀ ਬਸ ਖਿੜਕੀਆਂ ਨੀ ਕਰ ਰਹੇ ਅੰਦਰ।
ਹਾਂ, ਜਿਹੜੀ ਖਿੜਕੀਆਂ ਤੇ ਫੁੱਲ ਫਲੇਰ ਜੇ ਟੰਗਣੇ ਆ ਉਹ ਅਸੀਂ ਅੱਜ ਟੰਗ ਤੇ, ਤਾਂ ਕਿ ਵੀ ਸਾਨੂੰ ਕੱਲ ਨੂੰ ਨਾ ਫਿਰ ਖਿੜਕੀਆਂ ਤੇ ਚੜਨਾ ਪਵੇ। ਦੀਵੇ ਦੂਵੇ ਜਿਹੜਾ ਦੀਵਾਲੀ ਦਾ ਸਮਾਨ ਅਸੀਂ ਸਮੇਟ ਕੇ ਰੱਖਦੇ ਆ ਉਹ ਵੀ ਸਾਰਾ ਕੱਢ ਲਿਆ ਸੀ। ਲਓ ਜੀ, ਆਪਾਂ ਗੁਰਦੁਆਰੇ ਤੋਂ ਗੁਰਦੁਆਰੇ ਜਾਇਆ ਏ ਤੇ ਯੂਵੀ ਵੀ ਬਸ ਆਉਣ ਵਾਲਾ ਏ। ਅੱਗੇ ਯੂਵੀ ਨਾ ਸ਼ਾਮ ਨੂੰ ਹੁਣ ਜਾਣਾ ਉਹਦਾ ਬੰਦ ਕਰਤਾ ਸੀ, ਕਿਉਂਕਿ ਇੱਕ ਤਾਂ ਹਨੇਰਾ ਹੋ ਜਾਂਦਾ ਹੈ, ਅਰਦਾਸ ਬਹੁਤ ਲੇਟ ਹੁੰਦੀ ਹੈ ਨਾ। ਫਿਰ ਪੜ੍ਹਾਈ ਸਕੂਲ ਤੇ ਆਂਦਾ ਏ, ਆਉਣ ਸਾਰ ਫਿਰ ਉੱਧਰ ਟਿਊਸ਼ਨ ਜਾਂਦਾ, ਟਿਊਸ਼ਨ ਦੇ ਆਉਣ ਸਾਰ ਗੁਰਦੁਆਰਾ ਸਾਹਿਬ। ਫਿਰ ਅਸੀਂ ਸ਼ਾਮ ਉਹਦਾ ਹੁਣ ਗੁਰਦੁਆਰਾ ਸਾਹਿਬ ਛੁੱਟੀ ਵਾਲੇ ਦਿਨ ਜਾਂਦਾ ਏ ਬਸ। ਬਸ ਉਹ ਘਟਾਤਾ ਕਿਉਂਕਿ ਹੁਣ ਦਿਨ ਜਿਹੜੇ ਦਿਨਾਂ 'ਚ ਬਹੁਤ ਫਰਕ ਪੈ ਗਿਆ। ਤੇ ਆਪਾਂ ਦੇਖੋ ਪਿੱਛੇ ਡੈਕੋਰੇਸ਼ਨ ਕਿੰਨੀ ਸੋਹਣੀ ਕਰਤੀ। ਹਜੇ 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 ਅਸੀਂ ਕਰਨੀ ਆ, ਘਰ ਦੀ ਆ ਜਿਹੜੀ ਉਹ ਕੱਲ੍ਹ ਨੂੰ ਕਰਾਂਗੇ। ਇਹ ਸਿਰਫ ਹਜੇ ਇੱਕ ਦਿਨ ਪਹਿਲਾਂ ਜਿਹੜੀ ਆ ਉਹ ਕਰੀ ਆ। ਆ ਦੇਖੋ, ਹਜੇ ਉੱਧਰ ਕਰਨੇ ਤੇ ਪਈ ਆ ਦੂਜੀ ਰਸੋਈ 'ਚ। ਹਜੇ ਅਸੀਂ ਸਿਰਫ ਇੱਕ ਰਸੋਈ ਕੀਤੀ ਆ, ਕਿਉਂਕਿ ਸਾਡੀਆਂ ਲੜੀਆਂ ਹੋ ਗਈਆਂ ਤੇ ਖਰਾਬ ਹਨਾ। ਫਿਰ ਉੱਧਰ ਤੇ ਪੱਟ ਕੇ ਉੱਧਰ ਤੇ ਪੱਟ ਕੇ ਇੱਧਰ ਲਾਈਆਂ ਏ, ਉੱਧਰ ਹੁਣ ਨਵੀਆਂ ਮੰਗਾਈਆਂ ਏ। ਹਜੇ ਅਸੀਂ ਪੂਰਾ ਡੈਕੋਰੇਸ਼ਨ ਕਰਨਾ ਏ। ਤੇ ਚੋ ਚੱਲ ਜਾਂਦਾ ਇਹਨੂੰ ਹੂੰ ਲਓ ਜੀ, ਆਪਾਂ ਰੋਟੀ ਰੋਟੀ ਖਾ ਲਈ ਤੇ ਅਬੂ ਨੂੰ ਐ ਹਾਂ ਹਾਂ ਗੱਗੂ ਪਾਕੇ ਗੱਗੂ ਪਾਕੇ ਪਾਕੇ ਤਾਂ ਦੂਈ ਚਲਾ ਰਿਹਾ ਬਾਹਰ ਦੂਈ।
ਪਟਾਕੇ।
ਇੱਕ ਦੀਵਾ ਬਾਲ ਰਹੇ ਹਾਂ ਜੀ ਆਪਾਂ ਅੱਜ, ਕਿਉਂਕਿ ਅੱਜ ਵੈਸੇ ਦੀਵਾਲੀ ਮੌਸ ਹੈ ਨਾ, ਮੌਸ ਦੀ ਦੀਵਾਲੀ ਅੱਜ ਹੈ। ਕੱਲ੍ਹ ਨੂੰ ਤਾਂ ਜਿਵੇਂ ਆਪਣਾ ਸਿੱਖਾਂ ਦਾ ਜਿਹੜਾ ਬੰਦੀ ਛੋੜ ਦਿਵਸ ਹੈ ਨਾ।
ਅੱਜ ਕਿਸੇ ਨੇ ਨਹੀਂ ਮਨਾਈ ਮੈਨੂੰ ਲੱਗਦਾ।
ਹੈ ਨਹੀਂ, ਮਨਾ ਤਾਂ ਰਹੇ ਆ, ਪਟਾਕੇ ਚੱਲ ਰਹੇ ਆ, ਉਹ ਪਰਾਂ ਜੇ ਆ ਪਰ ਘੱਟ ਮਨਾਈ ਆ, ਪਰ ਫਿਰ ਵੀ ਆਪਾਂ ਇੱਕ ਦੀਵਾ ਬਾਲਦੇ ਆ ਹਨਾ ਦੋ, ਕਿਉਂਕਿ ਚਲੋ ਕੋਈ ਚੱਕਰ ਨਹੀਂ ਆ, ਤਾਂ ਛੋਟੀ ਦੀਵਾਲੀ ਮੰਨ ਕੇ ਮਨਾ ਲਓ, ਪਰ ਦੀਵਾਲੀ ਤਾਂ ਅੱਜ ਹੈਗੀ ਆ।
ਕਿਸੇ ਨੇ ਨਹੀਂ ਮਨਾਈ। ਘੱਟ ਮਨਾਈ ਹੈ ਪਰ ਅੱਜ।
ਜਿਹੜਾ ਦੀਵਾਲੀ ਦਾ ਤਿਉਹਾਰ ਮੌਸ 'ਚ ਮਨਾਇਆ ਜਾਂਦਾ ਉਹ ਅੱਜ ਆ, ਕੱਲ ਨੂੰ ਫਿਰ ਮੌਸ ਖਤਮ ਹੋ ਜੂਗੀ, ਆਪਾਂ ਸ਼ਾਮ ਨੂੰ ਬੰਦੀ ਛੋੜ ਦਿਵਸ ਮਨਾਵਾਂਗੇ ਰਾਤ ਨੂੰ। ਤੇ ਦੇਖੋ ਮੈਂ ਨਾ ਆਹ ਦੀਵੇ ਲਾਏ ਆ ਚਾਰ ਗਲਾਸਾਂ 'ਚ, ਤੇ ਆਹ ਪੰਜਵਾਂ ਸਰੋਂ ਦਾ ਦੀਵਾ ਤੇ ਆਹ ਪਾਣੀ ਵਾਲੇ ਦੀਵੇ। ਹਜੇ ਇੰਨੀ ਕੁ ਡੈਕੋਰੇਸ਼ਨ ਕੀਤੀ ਹੈ, ਤੇ ਜਿਹੜੀ ਉਧਰ ਡੈਕੋਰੇਸ਼ਨ ਕੀਤੀ ਆ ਉਹ ਤੁਸੀਂ ਉਧਰ ਵਾਲੇ ਵਲੌਗ 'ਚ ਦੇਖ ਲਈ ਹੋਣੀ।
ਆਵੋ।
ਬਾਕੀ ਤੁਹਾਨੂੰ ਮੈਂ ਉਧਰ ਵਾਲੀ ਜਿਹੜੀ ਆ ਉਹ ਕੱਲ ਦੇ ਜਿਹੜਾ ਦ- ਅ, ਦਵਾ- ਦੂਜਾ ਵਲੌਗ ਆਊਗਾ ਉਹ 'ਚ ਤੁਹਾਨੂੰ ਪਾਰਟ ਟੂ ਉਹਦੇ 'ਚ ਮੈਂ ਸਾਰੀ ਡੈਕੋਰੇਸ਼ਨ ਦਿਖਾਉਂਗੀ, ਉਧਰਲੀ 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 ਸਭ ਹੋ ਦਿਖ- ਦਿਖੂਗੀ। ਆ ਤਾਂ ਜਿੰਨੀ ਕੁ ਅਸੀਂ ਕਰੀ ਜਾਂਦੇ ਉਨੀ ਕੁ ਦਿਖਾ ਰਹੇ ਆ ਹਨਾ।
ਹੋਰ।
ਬਸ ਜਿਹੜਾ ਹੁਣ ਆਪਣਾ ਬਾਕੀ ਵਲੌਗ ਹੈ ਉਹ ਕੱਲ ਨੂੰ ਕੰਟੀਨਿਊ ਰਹੂਗਾ।
ਸਵੇਰੇ ਮਿਲਿਆਂਗੇ ਹੁਣ।
ਹੁਣ ਆਪਾਂ ਤੁਹਾਨੂੰ ਮਿਲਦੇ ਆ ਸਵੇਰੇ। ਇੱਕ ਮਿੰਟ ਆ ਲੈ ਲੈ, ਫੜ ਲੈ, ਫੜਾ ਦੇ।
ਚੱਲ ਬਾਅਦ ਚ ਬਣਾ ਲੂੰਗੀ, ਪਹਿਲਾਂ ਬਣਾ ਲੂੰ।
ਚੱਲ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਬੋਪਾਰਾਏ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਦੀਵਾਲੀ ਅੱਜ ਹੈਗੀ ਹੈ ਇੱਕੀ ਤਰੀਕ, ਦੀਵਾਲੀ ਦਾ ਦਿਨ। ਹੈਪ ਸਾਰਿਆਂ ਨੂੰ ਸਾਡੇ ਵੱਲੋਂ ਹੈਪੀ ਦੀਵਾਲੀ ਤੇ ਬੰ- ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ।
ਸਾਰਿਆਂ ਨੂੰ ਹੈਪੀ ਦੀਵਾਲੀ। ਦੀਵਾਲੀ ਦੀ ਅਬੂ ਕਹੀਂ ਪੁੱਤ ਕਾ ਹੈਪੀ ਦੀਵਾਲੀ।
ਇੱਧਰ ਰਾਵੀ। ਹੁਣ ਨਾ ਅਸੀਂ ਉੱਥੇ ਚੱਲੇ ਆ, ਕਿੱਥੇ ਕਿੱਥੇ ਮੱਥਾ ਬੀੜ ਚ
ਵੀਰ ਜਾ।
ਦਾ ਮੱਥਾ ਟੇਕ।
ਬੱਗੂਹਿਆਂ ਦਾ ਮੱਥਾ ਟੇਕਣ, ਬੱਗੂਹਿਆਂ ਦਾ ਉੱਥੇ ਮੱਥਾ ਟੇਕਣ ਚੱਲੇ ਆ।
ਕਿੰਨੇ ਜਣਿਆਂ ਦੇ ਦੇਖਣਾ ਬੜ।
ਹੁਣ ਸਾਰਾ ਪਿੰਡ ਜਾਂਦਾ ਹੁੰਦਾ ਸਾਡਾ, ਦੋਗੜ ਭਰਦੇ ਨੇ ਤੇ ਬਾਕੀ ਜਿੰਨਾ ਕੁ ਵੀ ਤੁਹਾਨੂੰ ਹੋ ਸਕਿਆ ਉੱਥੇ ਵੀਡੀਓ
ਅਬੂ ਰਿਆ।
ਆਬੂ,
ਬਣਾਵਾਂਗੇ। ਬਣਾਉਂਦੇ ਤਾਂ ਹਰ ਸਾਲ ਹੈ, ਮਤਲਬ
ਉਹ ਦੇਖੀ
ਉਹ ਉਹ
ਕਈ ਵਾਰ ਨਾ
ਪਾਣੀ ਚ ਜੂਗਾ।
ਉਹ ਕੱਪੜੇ ਭਿੱਜ ਜਾਣਗੇ।
ਦੇਖੀ ਸਾਰਾ ਪਿੰਡ ਹੁੰਦਾ ਨਾ, ਫਿਰ ਨਾ ਥੋੜੀ ਜਿਹੀ ਸੰਗ ਜਿਹੀ ਲੱਗੀ ਜਾਂਦੀ ਆ, ਜਿੰਨੀ ਕੁ ਹੋ ਸਕਦੀ ਆ ਉਨੀ ਕੁ ਬਣਾ ਲੈਂਦੇ ਆ ਹਨਾ ਸਾਰੀ।
ਹੋਰ ਬਸ ਹਰ ਸਾਲ ਦਿਖਾਉਣਾ ਤੁਹਾਨੂੰ, ਐਤਕੀ ਵੀ ਦਿਖਾ ਦਾਂਗੇ ਜਿੰਨਾ ਕੁ ਸਾਨੂੰ ਹੋਇਆ। ਅਸੀਂ ਆਪਣੀ ਆਪਣੀ ਜਿਵੇਂ
ਹਾਂ, ਤੇ ਅਸੀਂ ਦੋਹਾਂ ਨੇ ਅੱਜ ਆਹ ਸੂਟ ਪਾਏ ਆ, ਮੈਂ ਵੀ ਬਦਲ ਕੇ ਪਾਇਆ ਬਈ ਅੱਜ ਤੈਂ ਹੋਇਆ ਜਗੀ ਰੋਈ।
ਮੈਂ ਆਪ ਆਇਆ। ਉਹ ਵਿਚਾਰੀ ਟੋਪੀ ਗਿਰ ਜਾਂਦੀ ਆ। ਆ ਰਹਿਣ ਦੋ ਭਰਾ ਨੂੰ।
ਇਹਦੀ ਮੰਮੀ ਨੇ ਤਾਂ ਟੋਪੀ ਦੇ ਕੇ ਕਣਤਾ ਰੱਖੀ ਆ।
ਹਾਂ, ਰਹਿਣ ਦੇ ਬੁਗੇ।
ਤੇ ਆ ਕੇ ਨਾ ਅਸੀਂ ਫੁੱਲਾਂ ਫਾਲਾਂ ਦੀਆਂ ਰੰਗੋਲੀਆਂ ਜਿਹੜੀਆਂ ਆ ਕੇ ਬਣਾਵਾਂਗੇ। ਇਸ ਵਾਰ ਅਸੀਂ ਕ- ਰੰਗਾਂ ਦੀਆਂ ਰੰਗੋਲੀਆਂ ਨਹੀਂ ਬਣਾ ਰਹੇ, ਫੁੱਲਾਂ ਵਾਲੀਆਂ ਬਣਾਵਾਂਗੇ, ਜਿਹੜੀ ਕਿ ਆ ਕੇ ਅਸੀਂ ਬਸ ਉਹ ਤਾਂ ਪੰਜ ਦਸ ਮਿੰਟ ਚ ਬਣ ਜਾਣੀਆਂ। ਦੋਇਆਂ ਨਾਲ ਬਾ ਬਾਹਲਾ ਘਸਮਾਨ ਜਾ ਪੈ ਜਾਂਦਾ ਹਰ ਸਾਲ, ਤਾਂ ਕਰਕੇ ਅਸੀਂ ਸੋਚਿਆ ਵੀ ਫੁੱਲਾਂ ਵਾਲੀਆਂ ਬਣਾਵਾਂਗੇ।
ਉੱਪਰ ਵੀ ਤਾਂ ਪੈਂਦਾ ਹਨਾ।
ਹੁਣ ਭਰਨ ਲੱਗੇ ਆ ਜੀ ਦੋਗੜ।
ਕੀ ਵੀ ਉਹ ਚੀਨੀ ਪਾਈ ਆ, ਦਾਣੇ ਨੀ ਪਾਉਂਦੇ। ਪਾਉਂਗੀ। ਚੀਨੀ ਔਰ ਹਾਂ ਘਿਓ ਇਕੱਠਾ ਕਰ ਲੈਣੀ ਦਾਣੇ ਆ।
ਦੋਗੜ ਬਣੀ ਸਭ ਤੋਂ ਪਹਿਲਾਂ ਪਾਣੀ ਪਾਉਂਦੇ ਆ, ਫਿਰ ਉਹ ਤੋਂ ਬਾਅਦ ਚੌਲ।
ਸੂਟ ਦਾ ਧਾਗਾ ਬੰਨ ਲਿਆ।
ਆ ਦੇਖ ਲੈ ਕੇ ਆਈ ਮੈਂ ਤਾਂ ਸੁੱਖ ਦਾ ਧਾਗਾ।
ਕਣਕ, ਫਿਰ ਉੱਪਰ ਚੌਲ ਧਰਨੇ ਆ, ਘੀ,
ਚੱਲੇਂਗੇ ਜੀ ਖੜ ਜਾ ਫਿਰ ਤੁਸੀਂ ਚਲੋ, ਮੈਂ ਜਿੰਦ ਨੂੰ ਫੜਾਵਾਂ, ਜਿੰਦ ਨੇ ਕਿਹੜਾ ਮੱਥਾ
ਦੁੱਧ।
ਹਾਲੇ ਤੱਕ ਨਹੀਂ ਲੱਗੀ।
ਲੈ ਲੈ, ਸਿਰ ਤੇ ਚੁੰਨੀ ਲੈ ਲੈ, ਉਰੇ ਵਿਆਹ ਨਹੀਂ ਹੈਗਾ, ਵਿਆਹ ਨਹੀਂ ਹੈ, ਵੱਡਿਆਂ ਨੂੰ ਮੱਥਾ ਟੇਕਣਾ। ਸਿਰ ਤੇ ਚੁੰਨੀ ਲੈ ਕੇ ਟੇਕੇ ਕਰਦੇ ਆ ਵੱਡ ਵਡੇਰਿਆਂ ਨੂੰ।
ਵੱਡ ਵਡੇਰੇ, ਵੱਡ ਵਡੇਰਿਆਂ ਨੂੰ।
ਉਹ ਉੱਥੇ ਸਾਹਮਣੇ ਮੱਥਾ ਟੇਕਦਾ ਹੈ। ਜ਼ਮੀਨ ਬਾਈ ਵੀ ਵਧੀਆ, ਅੱਜ ਤੁਰਨੇ ਨੂੰ ਵਧੀਆ ਲੱਗ ਰਿਹਾ ਹਨਾ।
ਪਿਛਲੀ ਵਾਰ ਉਹ ਤੌਰੇਗਾ।
ਲੈ ਪਾ ਲਓ ਅੱਜ ਇਹ ਸੂਟ ਤਾਂ ਕੱਢ ਕੇ ਲਿਆਈ ਮੁੰਡੇ ਦੇ।
ਇਹ ਪਿੱਛੇ ਨੂੰ ਆ ਜਾ ਤੂੰ।
ਤੂੰ ਪਰਾਂ ਜਾ ਉਰੇ ਤੋਂ।
ਆ ਕੁੜੀ ਨੂੰ ਕਾਹਤੇ ਲੈ ਕੇ ਆਈਆਂ?
ਲੈ ਮੈਨੂੰ ਫੜਾ ਦੇ।
ਅੱਛਾ ਕੁੜੀ ਨੂੰ
ਉਹ ਉਹ ਆਂਟੀ ਉਹਨਾਂ ਨੂੰ ਫੜਾ ਦੇ।
ਯੂਵੀ ਇੱਧਰ।
ਹੁਣ ਟੇਕ ਮੱਥਾ।
ਲਓ
ਉਰੀ ਪਾ ਦੀ ਨਾ
ਹਾਂ ਬਸ
ਉਹ ਹੋਰ ਤੇ
ਲਿਆਓ ਆ ਵੀ ਪਾਣਾ। ਪੰਜ
ਲੈ ਬਣਾ। ਉਹ ਉੱਥੇ ਪਾਇਆ ਪਾਥੀ ਤੇ।
ਧੂਆਂ ਵਾਲਾ ਮੇਰੇ ਅੱਖਾਂ ਦੇ ਵਿੱਚ। ਪਾਤਾ ਪਾਤਾ ਮੈਨੂੰ। ਲੈ ਪਾਣੀ ਦੇ ਦੋ ਮੈਨੂੰ ਪਾਣੀ। ਕਿੰਨੀ ਵਾਰ ਕੱਢਣੀ ਆ?
ਸੱਤ।
ਆਬੂ ਦੇਖ ਰਿਹਾ ਵੀ ਕੀ ਹੋ ਰਿਹਾ। ਪੰਜ ਛੇ ਸੱਤ ਚੱਕ ਕੇ ਵੀ ਤੇ ਲੈ ਕੇ ਜਾ ਰਹੇ ਨੇ ਉਹ ਕਿਤੇ।
ਮੇਰੇ ਕੋਲ ਤੇਰਾ ਫੋਨ ਆ
ਫਿਰ ਹੁਣ
ਮੇਰੀ ਗੋਦੀ 'ਚ। ਇਹ ਵੀ ਰੋਕੀ ਆ ਫੋਨ ਚੱਕ।
ਜੂਜੀ
ਫਿਰ ਮੱਥਾ ਟੇਕਣ ਤੋਂ ਬਾਅਦ ਸਾਰੀਆਂ ਇੱਥੇ ਨਾ ਕੰਨਿਆਂ ਬੈਠੀਆਂ ਹੁੰਦੀਆਂ ਨੇ, ਇਹਨਾਂ ਨੂੰ ਸਾਰੀਆਂ ਨੂੰ ਦਾਣੇ ਪਾਣੇ ਹੁੰਦੇ ਆ ਨਾ ਜਿਹੜੇ ਘਰ, ਕਿਉਂਕਿ ਘਰ ਤੋਂ ਅਸੀਂ ਦਾਣੇ ਲੈ ਕੇ ਆਉਂਦੇ ਹੁੰਦੇ ਆ।
ਕਿਉਂ?
ਫਿਰ ਇਹਨਾਂ ਹਾਂ ਸਾਰਿਆਂ ਨੂੰ ਦੋ ਦੋ ਮੁੱਠੀਆਂ ਜਿੰਨੇ ਜਿਹਨੇ ਪਾਣੇ ਆ ਓਨੇ ਓਨੇ ਸਭ ਨੂੰ ਦਾਣੇ ਪਾਣੇ ਹੁੰਦੇ ਆ।
ਫਿਰ ਇਹ ਸਾਰੇ ਨੂੰ ਪਾਣੇ ਹੁੰਦੇ ਨੇ ਜਿਹੜੇ ਬੈਠੇ ਨੇ।
ਉੱਧਰ ਵੀ ਬੈਠੀਆਂ ਨੇ। ਦਾਦੀ ਆ ਜਾ ਕਹਿੰਦਾ।
ਤੂੰ ਤੋਂ ਪਾ ਲਈ, ਮੈਂ ਤਾਂ ਉੱਥੋਂ ਪਾ ਲਈ ਅੱਜ।
ਜਾ ਵਗ ਜਾ ਦਾਦੀ ਕੋਲ ਵਗ ਜਾ।
ਦੀਵਾਲੀ ਦਾ ਉਰੇ ਆ ਕੇ ਪਤਾ ਲੱਗਦਾ ਵੀ ਅੱਜ ਦੀਵਾਲੀ ਆ। ਹਰ ਸਾਲ ਬਾਅਦ ਮੱਥਾ ਟੇਕਦਾ ਹਨਾ ਆਪਣੇ ਉਰੇ, ਸਾਰਾ ਪਿੰਡ ਆਉਂਦਾ ਏ।
ਹੋਰ ਸਾਰਾ ਪਿੰਡ ਆਂਦਾ ਹੈ ਸਾਰਾ। ਉਹ ਦੇਖ ਰਹੀ ਆ।
ਲਓ ਜੀ, ਅਸੀਂ ਬਣਾਣੇ ਚੌਲ ਤੇ ਹੁਣ ਮੈਂ ਲੱਗੀ ਜੀ ਖਾਣ। ਅੱਜ ਹੁਣ ਜਿਹੜਾ ਸਵੇਰ ਵਾਲਾ ਟਾਈਮ ਹੈ ਨਾ, ਮੈਂ ਤੇ ਮਨਦੀਪ ਨੇ ਦੋਵਾਂ ਨੇ ਸੇਮ ਸੂਟ ਪਾ ਲਏ, ਕਿਉਂਕਿ ਇਹਨੇ ਆ ਕੇ ਆਪਦਾ ਬਦਲ ਲਿਆ ਮੱਥਾ ਟੇਕ ਕੇ। ਮੱਥਾ ਟੇਕ ਕੇ ਆਪਦਾ ਸੂਟ ਬਦਲ ਲਿਆ।
ਅਸੀਂ ਉਹ ਦੇਖ ਰਹੇ ਸਾਰਾ ਪਿੰਡ ਇੱਧਰ ਨੂੰ ਜਾਂਦਾ ਨਾ।
ਹਾਂ, ਜਦ ਕੋਈ ਨਵੀਂ ਨਵੀਂ ਬਹੂ ਜਾਂਦੀ ਹੈ ਫਿਰ ਅਸੀਂ ਅੱਡੀਆਂ ਚੱਕ ਚੱਕ ਦੇਖਦੇ ਹਾਂ ਵੀ ਕੌਣ ਸੀ ਬਹੂ ਆ ਰਹੀ ਹੈ।
ਨਵੀਂ ਨਵੀਂ ਬਹੂ ਜਾਂਦੀ ਹੈ ਫਿਰ ਅਸੀਂ ਅੱਡੀਆਂ ਚੱਕ ਚੱਕ ਦੇਖਦੇ ਆ। ਮੈਂ ਇਸ਼ਾਰਾ ਕਰਿਆ ਤਾਂ ਮੈਂ ਕੋਈ ਬਹੂ ਜਾ ਰਹੀ ਹੈ ਦੇਖ ਲਓ।
ਹਾਂ, ਤੇ ਹੁਣ ਇੱਥੇ ਨਾ ਇੰਨਾ ਕੁਝ ਦਿਖ ਨਹੀਂ ਰਿਹਾ ਕਿਉਂਕਿ ਸਾਰੀ ਰਸੋਈ ਅਸੀਂ ਖਿੜਕੀ ਭਰਤੀ।
ਫੁੱਲ ਫਲੇਲ ਲਾ ਕੇ।
ਹਾਂ, ਲਓ ਜੀ, ਹੁਣ ਮੈਂ ਚੌਲ ਖਾ ਲਾਂ, ਹੁਣ ਮਿਲਦੇ ਤੁਹਾਨੂੰ ਥੋੜੀ ਦੇਰ ਤੱਕ।
ਹੱਥ 'ਚ ਫੜ ਲਾ।
ਆ ਤਾਂ ਦੂਜੇ ਲੋਟ ਸਿਨੇਮੈਟਿਕ ਜੀ ਆ ਰਹੀ ਆ।
ਮੇਰਾ ਸੰਧਾਰਾ ਦੂਈ ਵਾਰ ਆਇਆ।
ਹੈ
ਹੈਂ ਆਹ ਲਿਆਂਦੇ ਘਰ ਦੇ।
ਸਿਨੇਮੈਟਿਕ ਜੀ ਆ ਰਹੀ ਆ।
ਉਹ ਹੈ ਸਿਨੇਮੈਟਿਕ ਬਣਾ ਰਹੀ ਹੋਣੀ।
ਸੋਨਿਆ ਔਰ ਪਹਿਲਾਂ ਹੀ
ਨੋ ਟਾਈਮ ਹੋ ਗਿਆ ਜੀ, ਕਿੰਨੇ ਵਜੇ ਦਾ ਹੋ ਗਿਆ? ਮੈਂ ਅੰਦਰ ਤੇ ਆਈ ਆ ਪਰ ਮੈਨੂੰ ਟਾਈਮ ਦਾ ਨਹੀਂ ਪਤਾ।
ਜੀ ਸਵਾ ਗਿਆਰਾਂ ਹੋ ਗਏ ਹੋਣੇ, ਸਵਾ ਕੁ ਗਿਆਰਾਂ ਹੋ ਗਏ।
ਦਸ ਮਿੰਟ ਹੋਏ ਨੇ।
ਹਾਂ, ਸਵਾ ਗਿਆਰਾਂ ਹੋ ਗਏ ਤੇ ਮੈਂ ਨਾ ਅ, ਇੱਧਰ ਪਾਰਕ ਨਾ ਸਾਰੀ ਸਾਫ਼ ਕਰਤੀ ਜ਼ੋਰ ਲਾ ਕੇ। ਹੁਣ ਮੈਂ ਜੱਦੀ ਉੱਧਰ ਤੇ ਉੱਥੇ ਮੱਥਾ ਟੇਕ ਕੇ ਆਈ ਨਾ, ਜੱਦੀ ਲੱਗੀ ਹੋਈ ਆ। ਮੈਂ ਸਾਰੇ ਆਪਦੇ ਚੋਲ ਚੂਲ ਹਾਜ਼ਮ ਕਰ ਲਏ ਕਿਉਂਕਿ ਮੈਂ ਇੰਨੀ ਭਾਰੀ ਮਸ਼ੀਨ ਚਲਾਈ ਹੈ, ਸਾਰੀ ਪਾਰਕ ਸਾਫ਼ ਕਰੀ ਹੈ ਕਿਉਂਕਿ ਸ਼ਾਮ ਨੂੰ ਅਸੀਂ ਬੈਠਣਾ ਇੱਥੇ ਤੇ ਕਿਸੇ ਨੂੰ ਪਰਵਾਹ ਨਹੀਂ ਤੀ ਮੇਰੇ ਤੋਂ ਬਿਨਾਂ ਵੀ ਇੱਥੇ ਕੰਡੇ ਚੁਭਣਗੇ ਸਭ ਦੇ, ਵੀ ਇੰਨਾ ਘਾਹ ਉੱਗਿਆ ਪਿਆ ਏ।
ਹੋਰ
ਫਿਰ ਸਾਫ਼ ਕਰੀ ਹੈ ਮੈਂ ਵੀ ਇੱਥੇ ਬੈਠੇ ਰਹੋਗੇ ਦਸ ਵਜੇ ਤੱਕ ਘਾਹ 'ਚ ਬੈਠੋਗੇ। ਫਿਰ ਮੈਂ ਸਾਫ਼ ਕਰੀ ਹੈ ਸਾਰੀ, ਕਿਸੇ ਨੂੰ ਪਰਵਾਹ ਤਾਂ ਹੁੰਦੀ ਨਹੀਂ ਫਿਰ।
ਸੋਹਣੀ ਲੱਗ ਰਹੀ ਹੁਣ।
ਉਹ ਫੇਰ ਆ ਵਿੱਚ ਮਸ਼ੀਨ।
ਹੋਰ ਕੱਦੀ ਫੇਰ ਰਹੀ ਆ, ਪੁੱਛੋ ਤਾਂ ਸਹੀ, ਸਾਰੇ ਚੋਲ
ਹਾਰ।
ਚੱਲ ਜ਼ੋਰ ਲੱਗ ਲਿਆ, ਜ਼ੋਰ ਲੱਗ ਲਿਆ, ਪਸੀਨਾ ਨਿਕਲ ਗਿਆ।
ਹਜਮ ਕਰ ਲਏ, ਗਰਮੀ ਆ ਗਈ ਮੈਨੂੰ। ਹੋਰ ਜੱਦੀ ਆਈ ਆ ਫਿਰ ਮੈਂ ਜੱਦੀ ਓ ਲੱਗ ਰਹੀ ਆ ਹੁਣ।
ਪਸੀਨਾ ਨਿਕਲਣੀ ਹੈ।
ਉਹ ਕੂੜਾ ਸਾਈਡ ਪਰ ਇਕੱਠਾ ਕਰਤਾ, ਉਹ ਤੁਹਾਡੀ ਜ਼ਿੰਮੇਵਾਰੀ, ਤੁਸੀਂ ਚੱਕ ਦਿਓ।
ਤੇ ਉਹ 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 ਜ਼ਿੰਮੇਵਾਰੀ ਮੇਰੀ ਹੈ।
ਸਿਰਫ ਕੂੜਾ ਚੱਕਣਾ ਹੈ, ਇਕੱਠਾ ਵੀ ਮੈਂ ਕਰਿਆ ਏ ਰੜਕੇ ਨਾਲ, ਮੈਂ
ਹਾਂ ਹਾਂ
ਮੈਂ ਕੱਲ ਸੁੰਬਰ ਤੇ ਸੀ ਸਾਰੇ।
ਇਕੱਠਾ ਕਰਿਆ ਸਾਰਾ। ਉਹ ਮਿੱਟੀ ਜੀ ਚੱਕਤੀ ਕੀ ਹੈ ਸਾਫ਼। ਮੈਂ ਕੱਲ ਦੀ ਇਹਨੂੰ ਮਿੰਟ ਮੈਂ ਮੈਂ ਇਹਨੂੰ ਕੱਦੀ ਕਹਿ ਰਹੀ ਹਾਂ ਕੱਲ ਦੀ ਦੀ ਸਵੇਰ ਦੀ ਵੀ ਮਸ਼- ਮਸ਼ੀਨ ਚਲਵਾ ਦੇ, ਚਲਵਾ ਦੇ, ਪਾਰਕ 'ਚ ਚਲਵਾ ਦੇ।
ਘਾਹ ਪੁੱਛ ਪੀਟ ਨੂੰ ਪੁੱਛ ਕਿੰਨਾ ਕੂੜਾ ਚੱਕਿਆ।
ਬਸ।
ਜਾਓ ਫਿਰ।
ਉਧਰ ਰੰਗ ਬਰੰਗੀਆਂ ਮੇਰੀ ਦਰਾਣੀ ਨੇ ਅਹ, ਸਬਜ਼ੀਆਂ ਧਰ ਰੱਖੀਆਂ ਥੋੜੀਆਂ ਥੋੜੀਆਂ ਏ।
ਧੋਤੀਆਂ।
ਅੱਜ ਅਸੀਂ ਮਿਕਸ ਵੈਜ ਬਣਾਉਣੀ ਆ, ਲਾਲ ਪੀਲੀਆਂ ਹਰੀਆਂ ਉਧਰ ਪਈਆਂ ਏ।
ਸਾਡਾ ਸਰ ਜੂਗਾ।
ਔਰ ਮੈਂ ਕਿਹਾ ਮੈਂ ਧੋ ਕੇ ਸੁੱਕਣੀਆਂ ਪਾ, ਪਹਿਲਾਂ ਸੁੱਕੂਗੀਆਂ ਫਿਰ ਉਹ ਪਾਣੀ ਪਾਣੀ ਹੋ ਜਾਂਦਾ ਜਦ ਆਪਾਂ ਤਲੂਗੇ, ਤੈਨੂੰ ਇਹ ਮੁਸ਼ਕਲ ਹੋਣੀ ਸੀ, ਇਹ ਵਧੀਆ ਵੀ ਨਹੀਂ ਬਣ।
ਨਾ। ਮੈਂ ਪਲੇਟ ਚੱਕ ਲੂੰਗੀ, ਤੁਸੀਂ ਉਹ ਚੱਕ ਲਿਓ।
ਬਿਸਕੁਟ ਖਿੱਲਾ ਖੇਲ ਰਹਿ ਗਿਆ ਕੱਲੇ, ਖਰੋਟ ਵੀ ਲਿਆ ਇੱਕ।
ਫਿਰ ਮੈਂ ਲਿਆਉਂਦੀ ਹਾਂ।
ਆ ਜਾਓ, ਕਿੱਡੀ ਦੂਰ।
ਮਿਠਾਈ ਮੈਂ ਰੱਖੂੰਗਾ।
ਇੱਕ ਪਲੇਟ 'ਚ ਧਰਿਆ ਜਾਊਗਾ ਸਾਰਾ ਸਮਾਨ। ਦੋ ਮੋਮਬੱਤੀਆਂ ਲੈ ਕੇ ਜਾਣੀਆਂ ਹਨਾ?
ਮੱਥਾ ਟੇਕਾਂਗੇ।
ਉਹਦੇ ਵਿੱਚ ਪਾ ਲਓ ਲਿਫਾਫੇ 'ਚ ਖਿੱਲਾ ਖੇਲ ਤਾਂ।
ਨਾ, ਅਸੀਂ ਇਹਦੇ 'ਚ ਲੈ ਕੇ ਜਾਵਾਂਗੇ ਸਾਰਾ ਕੁਝ, ਸਾਰਾ ਕੁਝ ਇਹ 'ਚ ਲੈ ਕੇ ਜਾਵਾਂਗੇ ਇੱਕ 'ਚ ਫਿਰ ਲਿਫਾਫਾ ਹਨਾ, ਪਲੇਟ 'ਚ ਲੈ ਕੇ ਜਾਵਾਂਗੇ ਸਾਰਾ ਕੁਝ।
ਕਮਾ ਵਧੀਆ।
ਖਿੱਲਾ ਖੇਲ ਤਾਂ ਲਿਫਾਫੇ 'ਚ ਪਾ ਲਓ, ਨਹੀਂ ਆ ਇੱਕ ਪੈਕਟ ਚੜਾਇਆ ਉਹ।
ਇੱਕ ਪੈਕਟ ਲੈ ਲਈਏ।
ਫਿਰ ਖੁੱਲਾ ਕੇ ਚੰਗਾ ਲੱਗੂ।
ਆਹੋ, ਤੇ ਇੱਥੇ ਮੈਂ ਉਹ ਧਰਿਆ ਪਤਾ ਦੀਵਾ ਕੀ ਪਾ ਕੇ, ਕੀ ਪਾ ਕੇ ਮੈਂ ਦੀਵਾ ਧਰਿਆ ਪਤਾ
ਆ ਲਓ। ਪਤਾ ਨਹੀਂ ਹੁੰਦਾ।
ਤੇਲ ਆ ਗਿਆ।
ਉਰੇ ਧਰ ਕੇ ਗਈ ਤੀ।
ਆ ਕਿਹੜਾ ਤੇਲ ਆ? ਆ ਕਿਹੜਾ ਤੇਲ ਆ?
ਖੇਲ ਖੇਲ ਆ ਖੇਲ ਖੇਲ ਆ ਫਿਰ ਹੋਰ ਕੀ ਖੇਲਣਾ ਹੈਗਾ।
ਆ ਪਿਆ।
ਹਲੋ।
ਦੋ ਖੇ ਦੋ ਉਹ ਧਰ ਲੈ, ਇੱਕ ਪੇਠਾ ਮਠਿਆਈ ਧਰ ਲੈ, ਇੱਕ ਖਰੋਟ ਧਰ ਲੈ, ਇੱਕ ਖੇਲ ਧਰ ਲੈ। ਮੈਂ ਨਾ ਸਾਰੇ ਰੀਤੀ ਰਿਵਾਜ ਆਪਣੀ ਦਰਾਣੀ ਨੂੰ ਸਮਝਾ ਰਹੀ ਹਾਂ, ਜਦ ਕਿ ਮੈਨੂੰ ਵੀ ਨੀ ਕੁਝ ਵੀ ਪਤਾ।
ਲਿਆਓ। ਮੈਨੂੰ ਆਂਦੇ ਨੀ ਸਾਰੇ।
ਆਂਦੇ ਨੇ ਫਿਰ ਸਮਝਦਾਰ ਆ, ਮੈਨੂੰ ਨਹੀਂ ਆਂਦਾ ਕੁਝ ਵੀ ਬਈ, ਸੱਚੀ
ਚਾਹ ਬਣਾਈ ਨਹੀਂ ਜੱਦੀ ਨੇ।
ਹੈ।
ਦੱਸਾਂ।
ਚਾਹ ਤਾਂ ਬਣਾਈ ਨਹੀਂ ਜੱਦੀਆਂ ਨੇ।
ਮੈਂ ਆਪਣੇ ਹਿਸਾਬ ਨਾਲ ਜੋ ਵੀ ਇਹ ਦੱਸ ਰਹੀ ਹਾਂ, ਮੈਨੂੰ ਕੁਝ ਪਤਾ ਨਹੀਂ ਹੈਗਾ ਕਿਉਂਕਿ ਮੈਂ ਪਹਿਲੀ ਵਾਰ ਆਪਣੇ ਹਿਸਾਬ ਨਾਲ ਸਮਾਨ ਦੱਸ ਰਹੀ ਹਾਂ। ਠੀਕ ਦੱਸ ਰਹੀ ਹਾਂ ਨਾ?
ਚਾਹ ਬਣਾਉਣ ਲੱਗ।
ਠੀਕ ਦੱਸ ਰਹੀ ਹਾਂ?
ਹਾਂ ਹਾਂ, ਗਿਆਰਾਂ ਹੋਰ ਬਾਰਾਂ ਵਜੇ ਚਾਹ ਕਰੋਗੇ।
ਹਾਲੇ ਤਾਂ ਗਿਆਰਾਂ ਵਜੇ ਨੇ, ਸਾਢੇ ਗਿਆਰਾਂ।
ਕਰ ਦਾਂਗੇ ਆ ਕੇ।
ਲੈ ਜਾਂ ਤੇ ਇੱਕ ਵੱਜ ਜਾਣਾ, ਅੱਜ ਤਾਂ ਆਪਦੀ ਕਰਕੇ ਪੀ ਲੈਣੀ ਆ ਹੁਣ।
ਕੋਈ ਨਹੀਂ, ਅਸੀਂ ਤਾਂ ਹੁਣ ਆਉਣ ਜਾਣ ਕਰਨੀ ਆ। ਹਨਾ।
ਸਿਰ ਦੁਖ ਰਿਹਾ, ਲੱਤਾਂ ਤੇ ਤੁਰਿਆ ਨੀ ਜਾਂਦਾ।
ਖਰੋਟ ਧਰ ਲਿਆ।
ਹਾਂ।
ਚੱਲ ਲੋ ਜੀ, ਹੁਣ ਮੱਥਾ ਟੇਕ ਕੇ ਆਈਏ, ਫਿਰ ਸ਼ਾਮ ਨੂੰ ਨਾ ਬਹੁਤ ਜ਼ਿਆਦਾ ਉਹ ਹੋ ਜਾਂਦਾ ਫਿਰ।
ਮੇਰੇ ਸਿਰ ਤੋਂ ਆ ਤਾਂ ਰਿਆ ਸਮਾਨ। ਅੱਜ ਬਣਾਉਂਗਾ ਵੀਡੀਓ।
ਇਹ ਪਾਸੇ ਆਓ ਉੱਧਰ ਲੱਗਾ।
ਅਸੀਂ ਨਾ ਪਹਿਲਾਂ ਦੀਵੇ ਪਾਣੇ ਭੁੱਲ ਗਏ ਤੇ ਹੁਣ ਯਾਦ ਆਏ ਆ, ਹੁਣ ਦੀਵੇ ਪਾ ਦਈਏ ਸੁੱਕਣੇ, ਨਹੀਂ ਤਾਂ ਫਿਰ ਜਿਹੜੇ ਗਿੱਲੇ ਗਿੱਲਿਆਂ 'ਚ ਹਨਾ ਦੀਵੇ ਵੀ ਨਹੀਂ ਬਲਦੇ ਹੈਗੇ ਜੇ ਗਿੱਲੇ ਰਹਿਣ।
ਚੱਲ ਕਰ ਦੋ ਫਿਰ।
ਹੁਣ ਧੁੱਪ ਤੇਜ਼ ਆ, ਸੁੱਕ ਜਾਣਗੇ।
ਲਿਆਓ,
ਆ ਕੁੱਜੀਆਂ
ਇਧਰੋਂ ਕਰ ਦੋ ਬਾਲਟੀ ਮੇਰੇ ਕਨੀ।
ਲਓ ਜੀ ਮੈਡਮ ਜੀ,
ਪੰਜ ਕੁੱਜੀਆਂ ਹੁੰਦੀਆਂ ਨੇ। ਅਸੀਂ ਪਹਿਲਾਂ ਸੋਚ ਰਹੇ ਤੇ ਵੀ ਪੇਂਟ ਕਰਾਂਗੇ, ਹਾਂ, ਨਾ ਦੀਵੇ ਪੇਂਟ ਹੋਏ।
ਮੈਡਮ ਜੀ ਖੜ ਜਾਓ ਮੈਡਮ ਜੀ, ਥੱਲੇ ਫਿਰ ਪਾਣੀ ਗਿਰ ਗਿਆ।
ਐਤਕੀ ਅਸੀਂ ਥੋੜੇ ਜਿਹੇ ਸੁਸਤ ਜਿਹੇ ਆ,
ਜਿੱਲੇ ਜੇ ਆ, ਅੱਗੇ ਵਧੀਆ ਕੰਮ ਕਰ ਲੈਂਦੇ ਆ ਤੇ ਕੀ ਪਤਾ ਨਹੀਂ ਕਿਆ ਹੋ ਗਿਆ।
ਸੁਸਤ ਜਿਵੇਂ ਦੀਵਾਲੀ ਗਰਮੀ ਦੇ ਵਿੱਚ ਆ ਨਾ,
ਹੋਰ ਪਤਾ ਨਹੀਂ ਲੱਗ ਰਿਹਾ ਬਾਹਰ ਪਿੰਡ 'ਚ ਅਸੀਂ ਗੁਰਦੁਆਰੇ ਮੱਥਾ ਟੇਕਣ ਗਏ, ਪਤਾ ਨਹੀਂ ਲੱਗਿਆ ਵੀ ਦੀਵਾਲੀ ਹੈ ਕਿਆ ਏ।
ਅੱਗੇ ਧੁੱਪ 'ਚ ਬਹਿ ਕੇ ਆਰਾਮ ਆਉਂਦਾ ਹੁੰਦਾ ਤਾਂ ਦੀਵਾਲੀ ਹੁੰਦੀ ਤੀ। ਐਤਕੀ ਤਾਂ ਹੁਣ ਧੁੱਪ ਗਰਮੀ ਵਰਗੀ ਧੁੱਪ ਲੱਗ ਰਹੀ ਹੈ ਨਾ, ਤੇ ਸਾਡੇ 'ਚ ਐਨਰਜੀ ਜਮਾ ਵੀ ਨਹੀਂ ਹੈਗੀ।
ਹੋਰ ਨਾ, ਬਿਲਕੁਲ ਵੀ ਨਹੀਂ।
ਜਿਵੇਂ ਫਟਾਫਟ ਪਿਛਲੇ ਸਾਲ ਰੰਗੋਲੀਆਂ ਬਣਾਈ ਜਾਂਦੇ ਹੁੰਦੇ ਸੀਗੇ ਹਨਾ, ਤੇ ਦੀਵੇ ਅਸੀਂ ਸੋਚ ਰਹੇ ਤੇ ਵੀ ਐਤਕੀ ਦੀਵੇ ਪੇਂਟ, ਐਤਕੀ ਤਾਂ ਅਸੀਂ ਰੰਗੋਲੀ ਵਾਲੇ ਕਲਰ ਵੀ ਨਹੀਂ ਲੈ ਕੇ ਆਈਆਂ।
ਹਾਂ
ਉਰੇ ਆ ਆ ਲਓ, ਸ਼ੁਰੂ ਕਰਤੀ ਮੈਨੇ ਬਈ ਵੀਡੀਓ।
ਯੈਸ,
ਮੈਂ ਟਰੈਕਟਰ ਤੇ ਬਹਿ ਗਈ ਹੁਣ।
ਹੁਣ ਤਾਂ ਟਰੈਕਟਰ ਤੋਂ ਠਾਲੂਗਾ।
ਚਲੋ
ਸਾਡਾ ਦੀਵਾਲੀ ਦਾ ਕਾਰਜਕ੍ਰਮ ਹਜੇ ਚੱਲ ਰਿਹਾ ਹੈ ਤੇ ਵੀਡੀਓ ਨਾ ਜ਼ਿਆਦਾ ਲੰਬੀ ਹੋ ਜਾਊਗੀ ਤੇ ਵੀਡੀਓ ਦਾ ਅਸੀਂ ਇੱਥੇ ਐਂਡ ਨਹੀਂ ਕਰਦੇ, ਟੂ ਬੀ ਕੰਟੀਨਿਊ ਹਨਾ ਸਾਡੇ ਵਲੌਗ ਨਾਲ।
ਹੋਰ ਮੈਂ ਵੀ ਇਹ ਤੋਂ ਬਾਅਦ ਮੈਂ ਸਬਜ਼ੀ ਬਣਾਉਂਗੀ।
ਐਵੇਂ ਆ ਵੀ ਹੁਣ ਹਨਾ ਥੋੜਾ ਲੰਬਾ ਪ੍ਰੋਸੈਸ ਹੁੰਦਾ ਦੀਵਾਲੀ ਨੂੰ ਸਾਡੇ, ਵੀ ਅਸੀਂ ਕਾਫੀ ਕੁਝ ਬਣਾ ਲੈਂਦੇ ਹੁੰਦੇ ਆ। ਪਹਿਲਾਂ ਤਾਂ ਐਵੇਂ ਤਾਂ ਮੇਚ ਮੇਚ ਦਾ ਸਾਰਾ ਕੁਝ ਕਰਦੇ ਹੁੰਦੇ ਤੇ ਹਨਾ, ਹੁਣ ਆਏ ਆ ਵੀਡੀਓ ਦੇ ਚੱਕਰ 'ਚ ਥੋੜਾ ਐਕਸਟਰਾ ਚੀਜ਼ਾਂ ਐਕਸਟਰਾ। ਓਏ ਆਬੋ, ਹਾਏ ਹਾਏ, ਪਹਿਲਾਂ ਆਬੂ ਨੇ ਨਾ ਤੜਤਾਇਆ ਪਿਆ ਤਾਂ ਹਜੇ ਵੀ ਉਹਦੀ ਆਵਾਜ਼ ਨਾ ਮੇਰੇ ਕੰਨਾਂ 'ਚ ਵੱਜ ਰਹੀ ਹੈ, ਗੁੱਸਾ ਮੈਨੂੰ ਚੜ ਰਿਹਾ ਬਹੁਤ ਭੈੜਾ। ਤੇ ਗ੍ਰੇਵੀ ਨਾ ਮੈਂ ਪਹਿਲਾਂ ਤਿਆਰ ਕਰ ਲਈ, ਮੈਂ ਬਣਾਉਂਗੀ ਮਟਰ ਪਨੀਰ ਤੇ ਮਨਦੀਪ ਬਣਾਊਗੀ ਮਿਕਸ ਵੈਜ ਦੀ ਸਬਜ਼ੀ, ਜਿਹੜਾ ਕਿ ਪਿਛਲੀ ਵਾਰ ਮੈਨੂੰ ਢਾਈ ਘੰਟੇ ਲੱਗ ਗਏ ਤੇ ਅੱਜ ਮੈਨੂੰ ਪਤਾ ਨਹੀਂ ਇਹਨੂੰ ਕਿੰਨਾ ਟਾਈਮ ਲੱਗੂਗਾ। ਤੇਲ ਤਾਂ ਹੋਰ ਪਊਗਾ।
ਤੇਲ ਹੈ ਨਹੀਂ ਮਹਾਂ ਚ।
ਹਾਂ ਬਸ ਹੁਣ ਮੈਂ ਮਟਰ
ਹੋਰ ਤਿੰਨ ਵੱਜ ਗਏ, ਮੈਨੂੰ ਲੇਟ ਕਰਾਤਾ ਤੁਹਾਨੇ।
ਮੈਂ ਕਿੱਥੇ ਲੇਟ ਕਰਾਇਆ? ਤੇਰੇ ਕੰਮ ਤੇਰੇ ਕੰਮ ਖਤਮ ਹੁੰਦੇ ਆ।
ਜਦ ਦੁਪਹਿਰੇ ਪਏ ਤੇ ਵੀ ਐ ਨਹੀਂ ਗ੍ਰੇਵੀ ਬਣਾ ਕੇ ਰੱਖ ਲਾਂ ਮੈਂ।
ਦੇਖੋ ਬਈ, ਜੱਦੀ ਨਾ ਸਵੇਰ ਦੀ ਮੈਂ ਮੱਥਾ ਟੇਕ ਕੇ ਆਈ ਐ, ਸਾਰਾ ਕੰਮ ਮੈਂ ਕਰ ਰਹੀ ਹਾਂ, ਲਗਾਤਾਰ ਕਰ ਰਹੀ ਹਾਂ।
ਆਪ ਤਾਂ ਦੇਖ ਲਓ ਚਿੱਲੇ ਬਣਾ ਕੇ ਵੀ ਖਾ ਲਏ, ਮੈਂ ਹਲੇ ਖਾਣਾ।
ਮੈਂ ਤੈਨੂੰ ਕਿਹਾ ਲਗਾਤਾਰ।
ਮੈਂ ਵੀ ਤਾਂ ਮੈਂ ਕਿਹੜਾ ਬੈਠੀ ਜੱਦੀ ਕਰ ਰਹੀ ਮੈਂ ਵੀ।
ਹਾਂ ਹਾਂ, ਅਬ ਇੱਥੇ ਤੱਕ ਇੱਥੇ ਤੱਕ ਕੀ ਅਬੂ ਨੂੰ ਵੀ
ਹੋਰ ਕੀ ਨਾ। ਹੁਣ ਆਪ ਨੂੰ ਵੀ ਮੈਂ ਚਲਾਇਆ ਤਾਂ
ਪੂਰਾ ਘੰਟਾ ਲੱਗਿਆ ਜਦੋਂ ਸਲਾਣੇ ਨੂੰ, ਪਤਾ ਕਿੰਨਾ ਸੌਣ ਨੂੰ ਟਾਈਮ ਲਾਇਆ ਉਹਨੇ। ਹੁਣ ਦੀਵਾਲੀ ਦੇ ਦਿਨ ਸਾਰੇ ਐ ਕਹਿਣਗੇ ਵੀ ਤੁਸੀਂ ਲੜਨਾ ਪਿਓ, ਕੰਮ ਕਰ ਲਓ ਹਨਾ, ਸਾਰੇ ਐ ਕਹਿਣਗੇ। ਅਸੀਂ ਲੜ ਨਹੀਂ ਰਹੇ, ਇਹ ਤਾਂ ਸਾਡਾ ਚੱਲਦਾ ਹੀ ਰਹਿੰਦਾ ਏ। ਇਹ ਬਸ ਮੈਂ ਹੁਣ ਆਹ ਪਾਦਾ, ਵਲੌਗ ਨਾਲ ਜੁੜੇ ਲਿਓ, ਜੁੜੇ ਰਹੋ।
ਮੈਂ
ਵਲੌਗ ਆਪਾਂ ਇੱਥੇ ਐਂਡ ਨਹੀਂ ਕਰਦੇ, ਸੋ ਪਲੀਜ਼ ਹੁਣ ਨੈਕਸਟ ਬਾਕੀ ਜਿਹੜਾ ਪਾਰਟ ਹੈ ਉਹ ਸਾਰਾ ਨੈਕਸਟ ਵੀਡੀਓ ਚ ਆਊਗਾ। ਹੁਣ ਬਸ ਇਹ ਗ੍ਰੇਵੀ ਹੈ ਜਿਹੜੀ ਆਪਾਂ ਰਝਾ ਕੇ, ਮਟਰ ਰਝਾ ਕੇ ਉਹਦੇ ਬਾਅਦ ਆਪਾਂ ਪਨੀਰ ਪਾ ਦਾਂਗੇ।
ਬਸ।